ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਰਾਏਪੁਰ, ਤਹਿਸੀਲ
ਬੱਚੀ ਦਾ ਕਰੀ।
ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਰੋਬਰਟ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਵਾ ਤੇ ਨਾਰਮਲ ਰੇਟ 'ਚ ਤੁਹਾਨੂੰ ਦਿਖਾਵਾਂਗੇ। ਇਹ ਆ ਵੀ ਮੌਸਮ ਠੰਡਾ ਹੋਣ ਕਰਕੇ ਨਵਾਈਆਂ ਨਹੀਂ ਆ ਤੇ ਬਾਕੀ ਤੁਹਾਨੂੰ ਉਸ ਤਰ੍ਹਾਂ ਚੰਗੀ ਤਰ੍ਹਾਂ ਦਿਖਾਉਂਦੇ ਆ, ਚੰਗੇ ਦੁੱਧ ਵਾਲੀਆਂ ਵਾ। ਤੇ ਬਾਕੀ ਤੁਸੀਂ ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਤੇ ਵੇਚ ਚਾ ਕੇ ਫੇਰ ਹੀ ਪਸ਼ੂ ਖਰੀਦਣਾ ਆਪਣਾ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ?
ਠੀਕ ਠਾਕ ਜੀ?
ਠੀਕ ਠਾਕ, ਵਧੀਆ, ਸ਼ੁਕਰ ਜੋ ਬੜਾ ਰੱਬ ਦਾ ਵੀਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਂ ਰੋਬਰਟ ਜੀ।
ਤੇ ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਨਾ?
ਪਿੰਡ ਰਾਏਪੁਰ ਕਲਾਂ, ਹਾਂਜੀ।
ਜਿਹੜਾ ਪੁੰਗਿਆ ਲਾਗੇ ਰਾਏਪੁਰ ਆਪਣਾ ਉਹ ਵਾਲਾ।
ਹਾਂਜੀ ਹਾਂਜੀ, ਪੂੰਗੇ ਵਾਲੇ ਰਾਪਰ ਹੈ ਜੀ ਇਹ।
ਇੱਕ ਪਾਸੇ ਸਾਰੰਗਦੇਵ, ਇੱਕ ਪਾਸੇ ਪੁੰਗੇ, ਹਨਾ?
ਹਾਂਜੀ ਹਾਂਜੀ।
ਤੇ ਫੋਨ ਨੰਬਰ?
ਰੋਬਰਟ ਦਾ ਹੀ ਲੱਗਣਾ ਜੀ।
ਚਲੋ ਰੋਬਰਟ ਦਾ ਪਾ ਦਾਂਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਅਜੇ ਰੋਬਰਟ ਵੀਰ ਘਰੇ ਨਹੀਂ ਆ, ਹਨਾ?
ਉਹ ਫੇਰਾ ਲਾਉਣ ਗਿਆ ਜੋ ਗੱਡੀ ਦੇ ਡੰਗਰ ਗਾਈਆਂ ਲਾਉਣ ਗਿਆ ਜੋ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਵਿਕੀਆਂ ਦੋ ਦੋ ਲਾਉਣ ਗਿਆ ਜੋ।
ਤੇ ਅੱਜ ਠੀਕ ਹੈ, ਗਾਵਾਂ ਦੋ ਅੱਜ ਨਾ ਆਪਣੇ ਕੋਲ।
ਹਾਂਜੀ, ਗਾਈਆਂ ਤੇ ਵੇਖੋ ਤਿੰਨ ਆ, ਦੋ ਵਿਕੀਆਂ ਤੇ ਉਹ ਵਿਕੀ ਆ ਬਾਈ, ਵਿਕੀ ਫਿਰ ਨਹੀਂ ਨਾ ਪਾਉਣੀ, ਦੋ ਰਹਿ ਗਈਆਂ ਜੀ ਵਿੱਚ ਨਾਲ।
ਪਹਿਲਾਂ ਅੱਛਾ, ਉਹ ਬਾਕੀ ਅੰਦਰਲੀਆਂ ਵਿਕੀਆਂ ਵਾ, ਹਨਾ? ਠੀਕ ਹੈ ਜੀ,
ਹਾਂਜੀ, ਇੱਕ ਆ ਵੱਡੀ ਆ ਤੇ ਇੱਕ ਉਹ ਬੱਚੇ ਤੋਂ ਬੜਾ।
ਠੀਕ ਹੈ ਜੀ। ਤੇ ਬਾਕੀ ਆ ਜਿਹੜੀ ਗਾਂ ਵਾ, ਹੈਗੀ ਗਾਂ ਆ ਤੇ ਦੁੱਧ ਮੱਝਾਂ ਵਰਗਾ।
ਮੈਂ ਤਾਂ ਪ੍ਰੋਪਰ ਜੀ 18 ਕਿਲੋ ਕੰਡੇ ਵਾਲਾ ਤਿਆਰ ਹੈ, ਵੀਰ ਕੋਲ ਲੈ ਗਿਆ ਵਾ ਅੱਜ, ਸੱਤਵਾਂ ਅੱਠਵਾਂ ਦਿਨ ਹੋਇਆ ਸੂਈ ਜੋ, ਵੱਛੀ ਮਗਰ ਜੋ।
ਅੱਛਾ ਅੱਛਾ, ਮਗਰ ਇਹਦੇ ਵੱਛੀ ਆ।
ਹਾਂਜੀ,
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ 23-24 ਕਿਲੋ ਖੁੱਲਾ ਜਾਊਗੀ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ, ਦੂਜਾ ਸੂਆ ਬੈਠ ਜੋ, ਪੂਰੀ ਵੱਡੀ ਹੈ ਜੀ,
18 ਲੀਟਰ ਮੌਕੇ ਤੇ ਜਿਹੜਾ ਕਹਿੰਦੇ ਵੀ ਹੈਗਾ ਆ।
ਤਿਆਰ ਹੈ ਕੰਡੇ ਵਾਲਾ ਜੀ।
ਬਾਕੀ ਸਾਹੀਵਾਲ ਕ੍ਰੋਸ ਆ। ਅੱਛਾ, ਸਾਹੀਵਾਲ ਕ੍ਰੋਸ ਤੇ ਦੁੱਧ ਜਿਹੜਾ ਸੰਘਣਾ ਪੂਰਾ ਨਿੱਗਰ,
ਮਈਆਂ ਵਰਗਾ ਦੁੱਧ ਭਾਜੀ, ਮਈਆਂ ਵਰਗਾ।
ਸਾਂਭੀ ਬੜੀ ਆ ਕਿਸੇ ਵੀਰ ਨੇ ਜਿੱਥੋਂ ਵੀ ਆਈ ਆ, ਤੇ ਥੱਲਿਆਂ ਵੀ ਚੰਗੀ ਤਿਆਰ ਹੋਈ ਆ।
ਵਿਖਾ ਦਿਓ ਸਾਨੂੰ ਹੁਣ ਭਾਜੀ ਲਾਗੇ ਕਰਕੇ।
ਹੱਥਾਂ ਨੇ ਦੇ ਉੱਤਰ ਇੱਕ ਵਾਰੀ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ। ਲੈ ਜਾਓ ਇੱਕ ਵਾਰੀ ਉਹ ਸਿੱਧੀ ਤੋਰ ਦੋ ਉਹਨੂੰ,
ਆ ਜਾ ਆ ਜਾ।
ਲੈ ਜਾਓ ਘੁਮਾ ਕੇ।
ਮੈਂ ਤੇਰਾ ਚੂਰਾ ਵਿਖਾ ਦਿਓ ਜਰਾ ਚੰਗੀ ਤਰ੍ਹਾਂ। ਮਗਰ ਵੀ ਬੱਚੀ ਜੇ ਜਰਸੀ।
ਮਗਰ ਜਰਸੀ ਵੱਛੀ ਹੈ ਇਹਦੇ।
ਹਾਂਜੀ, ਇਹ ਸਾਡੇ ਕੋਲ ਕੱਲ ਦੀ ਆਣ ਕੇ ਘੱਟ ਖਾਂਦੀ, ਕੋਈ ਛੱਡ ਚੋਂ ਲੈ ਜਾਓ।
ਠੀਕ ਹੈ ਜੀ।
ਹਾਂਜੀ, 24-25 ਕਿਲੋ ਘਰ ਵਾਲਿਆਂ ਨੇ ਦੁੱਧ ਚੋਂਦੇ ਰਹੇ ਆਪਾਂ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਇਹਦਾ ਫੋਨ ਤੇ ਕਰੀਏ।
ਅੱਛਾ, ਇਹਦਾ ਮੁੱਲ ਫੋਨ ਤੇ ਕਰਨਾ ਵਾ।
ਹਾਂਜੀ ਹਾਂਜੀ।
ਇਹ ਵੀ ਮੁੱਲ ਉਤਰਾ ਨੋਰਮਲ ਰਹੂਗਾ,
ਨਹੀਂ, ਜਾਇਜ਼ ਰੇਟ ਤੇ ਦੇਣੀ ਹੈ ਜੀ, ਜਿਹੜੀ ਗੱਲ ਇਹ ਨਹੀਂ ਵੀ ਵੱਧ ਮੰਗਣਾ, ਮਾਲ ਮੁੱਲ ਗਾਹਕ ਲਾਵੇ ਜਿਹੜੀ ਗੱਲ ਹੈ।
ਜਾਇਜ਼ ਹੀ ਰੇਟ। ਕੋਈ ਵੀਰ ਫੋਨ ਕਰਕੇ ਪੁੱਛ ਲੇ, ਰੇਟ ਇਹਦਾ ਨੋਰਮਲ ਹੀ ਰਹੂਗਾ।
ਹਾਂਜੀ, ਬਿਲਕੁਲ ਜਾਇਜ਼ ਰੇਟ ਤੇ ਦੇਣੀ ਹੈ ਜੀ।
ਤੇ ਹੁਣ ਆ ਗਈ ਆਪਣੇ ਕੋਲ ਆ ਜਿਹੜੀ ਆ ਇਹ ਵੀ ਸੂਈ ਸਵਾਈ ਹੈ ਹਨਾ?
ਹਾਂਜੀ, ਸੂਈ ਸਵਾਈ ਜੋ।
ਇਹ ਕਿੰਨੇ ਕੁ ਚਿਰ ਦੀ ਸੂਈ ਆ?
ਇਹ ਲਾ ਲਓ ਮਹੀਨੇ ਕੁ ਦੀ ਹੋਊਗੀ, ਇਹ ਬੱਚਾ ਹੋ ਪਿਆ।
ਬੱਚਾ ਮਰ ਗਿਆ ਇਹਦਾ?
ਹਾਂਜੀ, ਵਿਖਾ ਦੇ।
ਹਾਂ, ਬੱਚਾ ਮਰ ਗਿਆ ਜੀ ਇਹਦਾ। ਠੰਡਾ ਮੌਸਮ ਹੈ, ਬੱਚੇ ਕਈ ਵਾਰੀ ਉੱਪਰ ਥੱਲੇ ਹੋ ਜਾਂਦੇ ਆ। ਤੇ ਇਹਦੇ ਕੋਲ ਦੁੱਧ ਕਿੰਨਾ ਜੀ ਵੀਰ ਜੀ?
ਇਹ ਕੋ ਦੁੱਧ ਭਾਜੀ 9 ਕਿਲੋ ਹੋਊਗਾ ਜੀ ਖੁੱਲਾ।
9 ਲੀਟਰ ਹੈਗਾ ਪੱਕਾ ਦੁੱਧ?
ਪੱਕਾ ਪੱਕਾ ਜੀ।
ਤੋਰੋ ਫਿਰ ਇੱਕ ਵਾਰੀ ਇਹਨੂੰ ਵੀ। ਇਹ ਆ ਵੀ ਮੌਸਮ ਠੰਡਾ ਹੋਣ ਕਰਕੇ ਨਵਾਈਆਂ ਨਹੀਂ ਆ ਗਾਵਾਂ।
ਤੁਹਾਨੂੰ ਪਤਾ ਨਵਾਇਆ ਧਵਾਇਆ ਨਹੀਂ ਆ। ਇਹ ਵੀ ਰਾਤੀ ਆਈ ਜੋ ਮਾਲ, ਬੋਦੀ ਵਾਲੀ ਵੱਛੀ ਜੋ।
ਹਾਂਜੀ। ਤੇ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਪੂਰੀ ਚਵਾਈ ਵਧੀਆ ਥਣ ਟੌਪ ਦਾ।
ਇਹ ਆ ਵੀ ਪਸਮਾ ਕੇ ਥਣ ਇਹਨੇ ਵਧੀਆ ਕੱਢ ਜਾਣਾ ਵਾ।
ਬੋਦੀ ਵਾਲੀ ਵੱਛੀ, ਦੂਜਾ ਸੂਆ ਬੈਠ ਜਾਓ ਜੀ।
ਤੇ ਇਹਦਾ ਫਿਰ ਮੁੱਲ?
ਜੇ ਬੱਚਾ ਹੁੰਦਾ ਫਿਰ ਤੇ ਭਾਜੀ 35,000 ਦੀ ਸੀ।
ਹਾਂਜੀ।
ਹਾਂਜੀ, ਹੁਣ ਦੇ ਦਈਏ 28,000 ਦੀ ਜੀ।
ਨਹੀਂ ਕਰਦੀ ਇਹ ਕਮਾਨ ਤਾਂ ਨਾ।
ਤੁਸੀਂ ਦੱਸ ਦਿਓ।
ਆਪ ਹੀ ਕਰ ਦੋਗੇ?
25,000 ਦੀ ਦੇ ਦਈਏ।
ਹੋਰ ਹੋਣ ਦੋ ਥੱਲੇ।
23,000 ਦੀ ਦੇ ਦਾਂਗੇ ਜੀ। ਹਾਂ ਨਾ।
ਹੈਗੀ ਕਸਰ ਕੋਈ ਹੋਰ?
ਤੁਸੀਂ ਦੱਸ ਦਿਓ।
ਪੂਰੇ 20,000 ਦੀ ਜਾਣ ਦੋ।
ਉਹ ਨਹੀਂ, 20,000 ਹੋਈ ਨਾ, ਧੱਕਾ ਜ਼ਿਆਦਾ ਹੋ ਜਾਣਾ ਜੋ।
ਜਾਣ ਦੋ 20,000 ਦੀ ਕੁਛ ਨਹੀਂ।
ਮਿਲਦੀ ਨਹੀਂ ਜੋ 20 ਦੀ, ਵਿਖਾਓ ਥੱਲਿਓ।
ਹੁਣ ਬੱਚਾ ਤੇ ਇਹਦਾ ਹੈਗਾ ਨਹੀਂ ਆ।
ਹਾਂ, ਇਹ ਪਾਲੀਏ ਤੇ ਤੁਹਾਨੂੰ ਪਤਾ ਟਾਈਮ ਲੱਗਦਾ, 20,000 ਦੀ ਮਿਲਦੀ ਨਹੀਂ ਉਦਾਂ ਹੈਗੀ। ਤੇ 20,100 ਰੁਪਏ ਛੋੜ ਹੀ ਹੋਣੀ ਹੈ ਜੀ, ਜਿਹੜੀ ਗੱਲ ਜੋ।
ਹਾਂਜੀ ਹਾਂਜੀ। ਠੀਕ ਹੈ ਜੀ। ਤੇ ਬਾਕੀ ਕੋਈ ਚੋ ਚਵਾ ਕੇ ਹਨਾ ਆਪਣੇ?
ਚੋ ਚੋ ਖੜੇ ਸਾਡੇ ਘਰ ਦੇ, ਜਿਹੜੀ ਗੱਲ ਸਾਡੇ ਘਰ ਦੀ ਗਰੰਟੀ ਹੈ ਜੀ ਇਹ, ਅਗਲੇ ਨੂੰ ਕਹਿੰਦਾ ਬਾਰ-ਬਾਰ ਕਹਿੰਦੇ ਜੋ।
ਠੀਕ ਠੀਕ ਹੈ ਜੀ।
ਕੋ ਮਗਰੋਂ ਘਰ ਜਾ ਕੇ ਅਗਲੇ ਘਰ ਨਵੇਂ ਥਾਂ ਕਰਦੇ ਡੰਗਰ ਦੁੱਧ ਵੱਧ ਘੱਟ ਕਰਦਾ ਤੇ ਮਗਰੋਂ ਲੋਕ ਭੈਣ ਭਰਾ ਉਲਾਂਭਾ ਦਿੰਦੇ ਜੋ।
ਹਾਂਜੀ। ਠੀਕ ਹੈ ਜੀ। ਬਾਕੀ ਆਪਣੀ ਤਸੱਲੀ ਕਰੋ ਤੇ ਵੇਚ ਚਾਖ ਕੇ ਪਸ਼ੂ ਖਰੀਦੋ ਜੀ।